ਵਧਣ ਵਾਸਤੇ ਰਸਤੇ ਦਾ ਇੱਕ ਮੋੜ ਜਾਂ ਫਿਰ ਪੜਾਅ ਹੋ ਸਕਦਾ ਹੈ, ਅੰਤ ਨਹੀਂ। ਨਾਕਾਮੀ ਤੋਂ ਨਿਰਾਸ਼ ਹੋ ਕੇ ਕਦੇ ਵੀ ਮੰਜ਼ਿਲ ਦੇ ਵੱਲ ਵਧਣਾ ਨਹੀਂ ਛੱਡਣਾ ਚਾਹੀਦਾ, ਬਲਕਿ ਨਾਕਾਮੀ ਤੋਂ ਬਾਅਦ ਮਿਲੀ ਕਾਮਯਾਬੀ ਸਫਲ ਹੋਣ ਦੀ ਖੁਸ਼ੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦੀ ਹੈ। ਅਜਿਹੀ ਖੁਸ਼ੀ ਨਾਲ ਰੂਬਰੂ ਹੋ ਰਿਹਾ ਹੈ ਪੰਜਾਬ ਪੁਲਿਸ ਦਾ ਹੈੱਡ ਕਾਂਸਟੇਬਲ ਰਜਨੀ ਦਾ ਸਹੁਰਾ ਪਰਿਵਾਰ, ਕਿਉਂਕਿ ਉਹਨਾਂ ਨੂੰ ਰਜਨੀ ਜਿਹੜੀ ਹੈ, ਉਹਨਾਂ ਦੀ ਨੂੰਹ ਰਜਨੀ ਸਤਾਰਾਂ ਸਾਲ ਦੇ ਕੈਰੀਅਰ ਦੇ ਵਿੱਚ ਪਹਿਲੀ ਵਾਰ ਇੰਟਰਨੈਸ਼ਨਲ ਲੈਵਲ ਤੇ ਇੱਕ ਦੋ ਨਹੀਂ ਬਲਕਿ ਪੂਰੇ ਸੱਤ ਮੈਡਲ ਜਿੱਤ ਕੇ ਲਿਆਈ ਹੈ। ਰਜਨੀ ਦੇ ਯੂ ਐਸ ਏ ਦੇ ਵਿੱਚ ਹੋਈਆਂ ਵਰਲਡ ਪੁਲਿਸ ਗੇਮਸ ਦੇ ਵਿੱਚ ਸੌ ਮੀਟਰ, ਚਾਰ ਸੌ ਮੀਟਰ ਅਤੇ ਹੋਰ ਮੀਲਾਂ ਨੂੰ ਮਿਲਾ ਕੇ ਕੁੱਲ ਸੱਤ ਇਵੈਂਟ ਦੇ ਵਿੱਚ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਚਾਰ ਗੋਲਡ ਮੈਡਲ, ਇੱਕ ਸਿਲਵਰ ਮੈਡਲ ਅਤੇ ਦੋ ਬ੍ਰੌਂਜ਼ ਮੈਡਲ ਜਿੱਤੇ ਨੇ। ਇਹ ਕੋਈ ਛੋਟੀ ਕਾਮਯਾਬੀ ਨਹੀਂ, ਕਿਉਂਕਿ ਅੰਤਰਰਾਸ਼ਟਰੀ ਪੱਧਰ ਦੀਆਂ ਪੁਲਿਸ ਗੇਮਾਂ ਦੇ ਵਿੱਚ ਪੂਰੀ ਦੁਨੀਆ ਦੇ ਖਿਡਾਰੀਆਂ ਨੇ ਹਿੱਸਾ ਲਿਆ ਸੀ। ਆਪਣੀ ਕਾਮਯਾਬੀ ਤੋਂ ਜੋਸ਼ ਦੇ ਵਿੱਚ ਆਈ ਰਜਨੀ ਨੇ ਆਪਣੀ ਪ੍ਰੈਕਟਿਸ ਹੋਰ ਵਧਾ ਦਿੱਤੀ ਹੈ ਅਤੇ ਵੱਡੇ ਰਿਕਾਰਡ ਤੋੜਨ ਦਾ ਸੁਪਨਾ ਪਾਲਣਾ ਸ਼ੁਰੂ ਕਰ ਦਿੱਤਾ ਹੈ।
ਸਾਡੇ ਗੁਰਦਾਸਪੁਰ ਲਈ ਔਰ ਪੰਜਾਬ ਲਈ, ਪੂਰੇ ਪੰਜਾਬ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਲੜਕੀ ਇੱਥੋਂ ਦੀ ਜਿਹੜੀ ਗੁਰਦਾਸਪੁਰ ਦੀ ਨੂੰਹ ਹੈ, ਵਿਸ਼ਵ ਪੁਲਿਸ ਖੇਡਾਂ ਵਿੱਚੋਂ ਚਾਰ ਗੋਲਡ ਔਰ ਇੱਕ ਸਿਲਵਰ ਦੇ ਨਾਲ ਨਾਲ ਦੋ ਬ੍ਰੌਂਜ਼ ਮੈਡਲ, ਮਤਲਬ ਕੁੱਲ ਸੱਤ ਮੈਡਲ ਲੈ ਕੇ ਆਈ ਹੈ। ਰਜਨੀ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ। ਰਜਨੀ, ਆਪਣੇ ਗੇਮ ਦੇ ਸਫ਼ਰ ਬਾਰੇ ਦੱਸੋ, ਸ਼ੁਰੂਆਤ ਕਿੱਦਾਂ ਹੋਈ ਔਰ ਇੱਥੋਂ ਤੱਕ ਕਿੱਦਾਂ ਪਹੁੰਚੇ?
ਅਹ ਮੈਂ ਗੇਮ ਮਤਲਬ ਬਚਪਨ ਤੋਂ ਦੋ ਹਜ਼ਾਰ ਸਤਾਰਾਂ ਅਹ ਸੱਤ ਵਿੱਚ ਸ਼ੁਰੂ ਕੀਤੀ ਸੀਗੀ ਤੇ ਲਗਾਤਾਰ ਮਤਲਬ ਦੋ ਹਜ਼ਾਰ ਚੌਦਾਂ ਵਿੱਚ ਇੱਕ ਮੇਰਾ ਨੈਸ਼ਨਲ ਚੋਂ ਮੈਡਲ ਆਇਆ ਤੇ ਦੋ ਹਜ਼ਾਰ ਸਤਾਰਾਂ ਵਿੱਚ ਮੈਂ as a constable Punjab police ਭਰਤੀ ਹੋਈ ਹਾਂ ਤੇ ਲਗਾਤਾਰ ਆਪਣੇ ਪੰਜਾਬ ਪੁਲਿਸ ਵਿੱਚ ਪ੍ਰੈਕਟਿਸ ਕਰ ਰਹੀ ਹਾਂ। ਅਹ ਅਸੀਂ ਸੈਂਟਰ ਸਪੋਰਟਸ ਸਾਡੇ ਉੱਥੇ ਸਾਰੇ ਪੂਰੇ ਪੰਜਾਬ ਦੇ ਜਿੰਨੇ ਵੀ ਪਲੇਅਰ ਉੱਥੇ ਹੀ ਵਧੀਆ ਪਲੇਅਰ ਪ੍ਰੈਕਟਿਸ ਕਰਦੇ ਆ ਤੇ ਮੈਂ ਏਐਸਆਈ ਹਰਿੰਦਰ ਕੌਰ ਸਰ ਕੋਲ ਪ੍ਰੈਕਟਿਸ ਕਰਦੀ ਹਾਂ। ਹਰ ਸਾਲ ਆਲ ਇੰਡੀਆ ਪੁਲਿਸ ਹੁੰਦੀ ਆ, ਕਦੇ ਫੋਰਥ ਆਣਾ, ਕਦੇ ਫਿਫਥ ਆਣਾ, ਐਦਾਂ ਮੈਡਲ ਨਹੀਂ ਕਦੇ ਲਗਾਤਾਰ ਆਇਆ। ਤੇ ਬਸ ਉਹ ਤੋਂ ਬਾਅਦ ਮੈਂ ਛੱਡਤੀ ਸੀ ਉਮੀਦ ਕਿ ਸ਼ਾਇਦ ਮੇਰਾ ਕਦੇ ਦੁਬਾਰਾ ਮੈਡਲ ਆਏਗਾ। ਇੰਜਰੀ ਬਹੁਤ ਆਉਂਦੀ ਸੀ ਮੈਨੂੰ। ਅਹ ਫਿਰ ਦੋ ਹਜ਼ਾਰ ਵੀਹ ਚ ਮੇਰੀ ਮੈਰਿਜ ਹੋ ਗਈ, ਫਿਰ ਮੇਰੀ ਇੱਕ ਬੇਟੀ ਆ ਤਿੰਨ ਸਾਲ ਦੀ। ਉਹ ਤੋਂ ਬਾਅਦ ਮੈਂ ਦੁਬਾਰਾ ਆਫਟਰ ਆਪਣੇ ਹਸਬੰਡ ਔਰ ਮਦਰ ਦੇ ਕਹਿਣ ਤੇ ਗੇਮ ਸ਼ੁਰੂ ਕੀਤੀ ਆ। ਕਰਦੇ ਕਰਦੇ ਮਤਲਬ ਅੱਜ ਇੱਥੇ ਤੱਕ ਪਹੁੰਚ ਗਏ। ਆਲ ਇੰਡੀਆ ਪੁਲਿਸ 'ਚ ਮੇਰਾ ਗੋਲਡ ਆ, ਇੰਡੀਵਿਜੂਅਲ ਮੇਰਾ ਚਾਰ ਸੌ ਹਰਡਲ 'ਚ ਮੈਂ ਥਰਡ ਆਈ ਆ ਤੇ ਮੇਰੀ ਵਰਲਡ ਪੁਲਿਸ ਲਈ ਸਿਲੈਕਸ਼ਨ ਹੋਈ ਆ ਤੇ ਅੱਜ ਮੈਂ ਵਰਲਡ ਪੁਲਿਸ ਵਿੱਚ ਵੀ ਚਾਰ ਗੋਲਡ, ਇੱਕ ਸਿਲਵਰ।
ਮੈਰਿਜ ਤੋਂ ਬਾਅਦ ਵੀ ਲਗਾਤਾਰ ਪ੍ਰੈਕਟਿਸ ਕਰਦੇ ਰਹੇ ਹੋ?
ਹਾਂਜੀ, ਮੈਰਿਜ ਤੋਂ ਬਾਅਦ ਮੈਂ ਪ੍ਰੈਕਟਿਸ ਕਰਦੀ ਰਹੀ ਹਾਂ। ਮੇਰੀ ਮੈਰਿਜ ਅਕਤੂਬਰ ਮਹੀਨੇ ਹੋਈ ਆ, ਉਸ ਤੋਂ ਬਾਅਦ ਮੈਂ ਦੋ ਮਹੀਨੇ ਬਾਅਦ ਨਾਲੇ ਪ੍ਰੈਕਟਿਸ ਕਰਨ ਚਲੀ ਗਈ ਸੀ ਤੇ ਲਗਾਤਾਰ ਪ੍ਰੈਕਟਿਸ ਚੱਲਦੀ ਰਹੀ ਆ। ਤੇ ਮੇਰੀ ਇੱਕ ਬੇਟੀ ਆ, ਬੇਟੀ ਤੋਂ ਬਾਅਦ ਸਾਢੇ ਚਾਰ ਪੰਜ ਮਹੀਨੇ ਤੋਂ ਬਾਅਦ ਮੈਂ ਬੇਸਿਕ ਟ੍ਰੇਨਿੰਗ ਕਰਨ ਚਲ ਗਈ ਆ। ਸਾਡੀ ਸਾਲ ਦੀ ਬੇਸਿਕ ਟ੍ਰੇਨਿੰਗ ਹੁੰਦੀ ਆ, ਮੈਂ ਉਹ ਕੀਤੀ ਆ। ਟ੍ਰੇਨਿੰਗ ਤੋਂ ਬਾਅਦ ਨਾਲ ਹੀ ਮੈਂ ਖੇਡਾਂ ਵਤਨ ਪੰਜਾਬ ਦੋ ਹਜ਼ਾਰ ਤੇਈ ਵਿੱਚ ਗੋਲਡ ਲਿਆ ਚਾਰ ਸੌ ਮੀਟਰ 'ਚ।
ਤੇਈ ਚ ਗੋਲਡ ਹੈ, ਦੋ ਸਾਲ ਬਾਅਦ ਅਚੀਵਮੈਂਟ ਹੈ ਔਰ ਇੰਨੀ ਵੱਡੀ ਅਚੀਵਮੈਂਟ ਹੈ, ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਇਹ ਦੋ ਸਾਲ ਦੀ ਮਿਹਨਤ ਨਹੀਂ ਹੈਗੀ, ਇਹ ਦੋ ਹਜ਼ਾਰ ਸੱਤ ਤੋਂ ਮਿਹਨਤ ਚੱਲ ਰਹੀ ਆ।
ਪਿਛਲੇ ਦਸ ਸਾਲਾਂ ਤੋਂ ਇਹ ਮਿਹਨਤ ਚੱਲ ਰਹੀ ਆ। ਅਸੀਂ ਇਹਨੂੰ ਦੋ ਸਾਲ ਦਾ ਨਹੀਂ ਕਹਿ ਸਕਦੇ, ਕਹਿ ਕਿ ਇਹ ਕਾਫੀ ਟਾਈਮ ਦੀ ਆ। ਹਾਂਜੀ ਹਾਂਜੀ, ਗੋਲਡ ਦੋ ਸਾਲ ਬਾਅਦ ਮੇਰਾ ਆਇਆ।
ਗੋਲਡ ਦੋ ਸਾਲ ਬਾਅਦ ਆਇਆ, ਉਹ ਵੀ ਇੰਟਰਨੈਟ। ਕਿੱਦਾਂ ਦਾ ਮਹਿਸੂਸ ਹੋ ਰਿਹਾ?
ਅਹ ਬਹੁਤ ਵਧੀਆ ਲੱਗ ਰਿਹਾ ਆ। ਅਹ ਆਪਣੇ ਆਪ ਨੂੰ ਮਤਲਬ ਇਹ ਅਲੱਗ ਜਿਹਾ ਫੀਲ ਹੋ ਰਿਹਾ ਆ ਕਿ ਹਾਂ, ਅਸੀਂ ਜੋ ਚਾਹੁੰਦੇ ਸੀ ਉਹ ਕਰ ਸਕਦੇ ਹਾਂ।
ਪਰਿਵਾਰ ਦੀ ਕਿੰਨੀ ਕੁ ਕੋਆਪਰੇਸ਼ਨ ਰਹੀ, ਕਿਉਂਕਿ ਮੈਰਿਜ ਤੋਂ ਬਾਅਦ ਔਖਾ ਹੋ ਜਾਂਦਾ ਇੱਕ ਲੜਕੀ ਲਈ ਖਾਸ ਕਰ?
ਅਹ ਪਰਿਵਾਰ ਦੇ ਨਾਲ ਹੀ ਆ, ਜੋ ਪਰਿਵਾਰ ਨੇ ਕੁਝ ਕੀਤਾ ਤਾਂ ਹੀ ਇੱਥੇ ਤੱਕ ਪਹੁੰਚੇ। ਉਹਨਾਂ ਨੇ ਪੂਰੀ ਸਪੋਰਟ ਦਿੱਤੀ ਆਪਣੇ ਵੱਲੋਂ। ਮੈਂ ਜਲੰਧਰ ਰਹਿੰਦੀ ਹਾਂ ਇਕੱਲੀ ਤੇ ਸ਼ਨੀ ਐਤਵਾਰ ਘਰ ਆਉਂਦੀ ਹਾਂ, ਪੂਰਾ ਹਫਤਾ ਉੱਥੇ ਪ੍ਰੈਕਟਿਸ ਕਰਨੀ। ਮੰਮਾ ਸਾਰਾ ਹਫਤਾ ਘਰ ਸਾਂਭਦੇ ਇਕੱਲੇ, ਗ੍ਰੈਂਡਫਾਦਰ ਹੈ ਨਹੀਂ ਮੇਰੇ, ਬਸ ਉਹ ਘਰ ਦਾ ਜੋ ਵੀ ਆ ਸਾਰਾ ਕੁਝ ਮੰਮਾ ਹੀ ਦੇਖਦੇ ਆ।
ਵਰਲਡ ਪੁਲਿਸ ਗੇਮ ਲਈ ਕਿੰਨੀ ਕੁ ਮਿਹਨਤ ਕੀਤੀ ਹੈ?
ਵਰਲਡ ਪੁਲਿਸ ਗੇਮ ਲਈ ਕਾਫੀ ਟਾਈਮ ਹੋ ਗਿਆ, ਮਤਲਬ ਮਿਹਨਤ ਚੱਲ ਰਹੀ ਸੀਗੀ ਤੇ ਵਿੱਚ ਜੇ ਇੰਜਰੀ ਆ ਗਈ, ਫਿਰ ਮੇਰਾ ਮਨ ਕਿਹਾ ਨਹੀਂ, ਪਰ ਮੇਰੇ ਹਸਬੰਡ ਨੇ ਮੇਰੇ ਨਾਲ ਗਏ ਸੀ ਆਲ ਇੰਡੀਆ ਪੁਲਿਸ, ਸਾਡੇ ਦਿੱਲੀ ਹੋਈ ਸੀ ਜਿੱਥੇ ਮੇਰਾ ਮੈਡਲ ਆਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਦੇ ਅਸੀਂ ਵੀ ਮਤਲਬ ਜਾਵਾਂਗੇ ਅਹ ਬਾਹਰ ਖੇਡਣ। ਹਸਬੰਡ ਨੇ ਕਿਹਾ, ਕਹਿੰਦੇ ਉਮੀਦ ਨਹੀਂ ਛੱਡੀ ਦੀ ਕਦੇ ਵੀ ਜ਼ਿੰਦਗੀ 'ਚ, ਵੀ ਤੁਸੀਂ ਸੋਚੋ ਤਾਂ ਜ਼ਰੂਰ ਪੂਰਾ ਹੋਊਗਾ। ਬਸ ਉਹ ਮੇਰੇ ਮਨ 'ਚ ਸੀਗਾ, ਇੱਕ ਸੀਗਾ ਕਿ ਮੈਂ ਬਾਹਰ ਜਾਣਾ ਆ।
ਜਦੋਂ ਸਿਲੈਕਸ਼ਨ ਹੋਈ, ਲੱਗਦਾ ਸੀ ਕਿ ਇੰਨੇ ਮੈਡਲ ਹਾਸਲ ਕਰ ਲਓ?
ਸਿਲੈਕਸ਼ਨ ਹੋਈ, ਮੈਨੂੰ ਤਾਂ ਖੁਦ ਉਮੀਦ ਨਹੀਂ ਸੀ ਸਿਲੈਕਸ਼ਨ ਹੋਈ। ਅਸੀਂ ਘਰ ਲੰਮੇ ਪਏ ਸੀਗੇ, ਅਚਾਨਕ ਕਾਲ ਆਈ ਕੰਟਰੋਲ ਬੋਰਡ ਤੋਂ ਕਿ ਮੈਡਮ ਤੁਹਾਡੀ ਵਰਲਡ ਪੁਲਿਸ ਲਈ ਸਿਲੈਕਸ਼ਨ ਹੋਈ ਆ। ਸਾਨੂੰ ਤਾਂ ਖੁਸ਼ੀ ਇੰਨੀ ਹੋਈ ਕਿ ਪਤਾ ਨਹੀਂ ਲੱਗਿਆ ਅਸੀਂ ਕਰੀਏ ਕੀ।
ਤੇ ਫਿਰ ਸਿਲੈਕਸ਼ਨ ਤੋਂ ਬਾਅਦ ਰੂਟੀਨ ਕਿੱਦਾਂ ਚੇਂਜ ਹੋਈ ਔਰ ਡਾਈਟ
ਸਿਲੈਕਸ਼ਨ ਤੋਂ ਬਾਅਦ ਕੋਚ ਦੀ ਗਾਈਡੈਂਸ, ਕੋਚ ਨੇ ਪ੍ਰੈਕਟਿਸ ਕਰਾਈ, ਬਾਕੀ ਸਪਲੀਮੈਂਟ ਜੋ ਵੀ ਆ, ਕਿਉਂਕਿ ਸਾਡੇ ਇੰਟਰਨੈਸ਼ਨਲ ਲੈਵਲ ਤੇ ਆਪਾਂ ਜੋ ਵੀ ਕੋਈ ਖਾਣਾ, ਡੋਪ ਦਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਕੋਈ ਚੀਜ਼ ਗਲਤ ਨਾ ਖਾ ਲਈਏ।
ਕਿਹਦੀ ਗਾਈਡੈਂਸ ਮਿਲੀ ਡਾਈਟ ਲਈ ਖਾਸ ਕਰ?
ਡਾਈਟੀਸ਼ੀਅਨ ਦੀ ਮਤਲਬ ਸਾਡੇ ਸਰ ਆ, ਇਹ ਬ੍ਰਦਰ ਆ ਮੇਰੇ ਇੱਕ ਤਰ੍ਹਾਂ ਦੇ, ਮੈਨੂੰ ਸਾਰਾ ਕੁਝ ਇਹੀ ਗਾਈਡ ਕਰਦੇ ਆ ਕਿੰਨਾ ਸਪਲੀਮੈਂਟ ਲੈਣਾ ਆ, ਮਲਟੀਵਿਟਾਮਿਨ ਕੀ ਖਾਣੇ ਆ, ਕੀ ਆ, ਮਤਲਬ ਆਫਟਰ ਬੇਬੀ ਤੋਂ ਬਾਅਦ ਬਹੁਤ ਚੀਜ਼ਾਂ ਚੇਂਜ ਹੋ ਜਾਂਦੀਆਂ ਬਾਡੀ 'ਚ।
ਅੱਗੋਂ ਕੀ ਕਰਨ ਦਾ ਇਰਾਦਾ ਰੱਖਦੇ ਹੋ, ਕਿੱਥੋਂ ਤੱਕ ਪਹੁੰਚਣਾ?
ਅੱਗੋਂ ਮਤਲਬ ਇਹ ਆ, ਚਲੋ ਮੇਰੀ ਮੈਂ ਇਹ ਕਹਿੰਦੀ ਆ ਉਮਰ ਦੇ ਹਿਸਾਬ ਨਾਲ ਪਰਫਾਰਮੈਂਸ ਆ ਰਹੀ ਹੈ, ਬਹੁਤ ਵਧੀਆ ਆ, ਪਰ ਪਰਫਾਰਮੈਂਸ ਅੰਦਰੋਂ ਬਾਡੀ ਤੋਂ ਜਿੰਨੀ ਨਿਕਲਦੀ ਉਨੀ ਦੇਣੀ ਚਾਹੀਦੀ ਸਾਨੂੰ। ਹਾਂਜੀ।
ਮਾਤਾ ਜੀ, ਇੱਕ ਸੱਸ ਹੋਣ ਦੇ ਨਾਤੇ ਬਹੁਤ ਵੱਡੀ ਗੱਲ ਹੈ ਕਿ ਆਪਣੀ ਨੂੰਹ ਨੂੰ ਇੰਨਾ ਸਪੋਰਟ ਕਰਨਾ, ਕੀ ਮਨ ਚ ਹੈ, ਕਿੱਦਾਂ ਕੀਤਾ ਹੈ?
ਦੇਖੋ ਜੀ, ਇਹ ਤੇ ਇੱਕ ਆਪਣੇ ਆਪ ਨੂੰ ਮੇਨਟੇਨ ਕਰਨਾ ਪੈਂਦਾ, ਪਹਿਲੇ ਮਨ ਮਾਰਨਾ ਪੈਂਦਾ ਕਿ ਇਹ ਮਤਲਬ ਕਿ ਧੀ ਨਹੀਂ ਆ, ਇਹ ਉਹਨਾਂ ਦੀ ਧੀ ਨਹੀਂ ਹੁਣੇ, ਸਾਡੀ ਧੀ ਆ। ਧੀ ਬਣਾ ਕੇ ਰੱਖਣਾ ਪੈਂਦਾ ਤੇ ਫੇਰ ਸਪੋਰਟ ਹੁੰਦੀ ਹੈ, ਇੱਦਾਂ ਤਾਂ ਕੁਛ ਨਹੀਂ ਹੁੰਦਾ। ਤੇ ਪੂਰਾ ਤਨੋ ਮਨੋ ਪੂਰਾ ਜ਼ੋਰ ਇਹਦੇ ਪਿੱਛੇ ਲਾਇਆ ਕਿ ਤੂੰ ਪਿੱਛੇ ਪਰਤ ਕੇ ਨਹੀਂ ਦੇਖਣਾ ਤੇ ਬਸ ਤੂੰ ਅੱਗੇ ਨੂੰ ਜਾਣਾ, ਪਿੱਛੇ ਨੂੰ ਨਹੀਂ ਆਉਣਾ।
ਹੁਣ ਇਹਨੂੰ ਕ੍ਰਿਸ਼ਮਾ ਹੀ ਕਿਹਾ ਜਾ ਸਕਦਾ, ਧੀ ਨੇ ਕ੍ਰਿਸ਼ਮਾ ਕਰਕੇ ਦਿਖਾਤਾ, ਤੇ ਕਿੱਦਾਂ ਦਾ ਫੀਲ ਹੋ ਰਿਹਾ? ਸੱਤ ਮੈਡਲ ਘੱਟ ਨਹੀਂ ਹੁੰਦੇ।
ਬਹੁਤ ਖੁਸ਼ੀ ਹੋ ਰਹੀ, ਬਹੁਤ ਜ਼ਿਆਦਾ।
ਕਿੱਥੇ ਦੇਖਣਾ ਚਾਹੁੰਦੇ ਹੋ ਇਹਨੂੰ?
ਦੇਖੋ, ਮੈਂ ਇਸ ਕਹਿੰਦੇ ਹੋਰ ਉੱਪਰ ਲੈਵਲ ਤੇ ਜਾਵੇ, ਜਦ ਤੱਕ ਅਸੀਂ ਜਿੰਦੇ ਹਾਂ, ਮੈਂ ਤਾਂ ਪੂਰੀ ਗੇਮ ਕਰਨੀ ਹੈ, ਪਿੱਛੇ ਦਾ ਧਿਆਨ ਨਹੀਂ ਦੇਖਣਾ ਤੂੰ।
ਤੇ ਬਿਲਕੁਲ ਪਰਿਵਾਰ ਦੇ, ਸਸੁਰਾਲ ਪਰਿਵਾਰ ਦੇ ਸਹਿਯੋਗ ਨਾਲ ਰਜਨੀ ਨੇ ਪੂਰੇ ਇੱਕ ਦੋ ਨਹੀਂ ਸੱਤ ਮੈਡਲ ਹਾਸਲ ਕੀਤੇ ਹੈ, ਚਾਰ ਗੋਲਡ, ਇੱਕ ਸਿਲਵਰ ਔਰ ਦੋ ਬ੍ਰੌਂਜ਼, ਔਰ ਅੱਗੇ ਵੀ ਲਗਾਤਾਰ ਗੇਮ ਦੇ ਸਿਰ ਤੇ ਰਿਕਾਰਡ ਤੋੜਨ ਦਾ ਇਰਾਦਾ ਰੱਖਦੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੁਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.